Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਚੰਡੀਗੜ੍ਹ ਏਅਰਪੋਰਟ ਦੀ ਜਿਹੜੀ ਘਟਨਾ ਹੈ, ਉਹ ਸੰਸਾਰ ਭਰ ਦੇ ਵਿੱਚ ਬੜੀ ਵਾਇਰਲ ਹੋਈ ਹੈ। ਉਹਦੇ ਵਿੱਚ ਜਿਹੜੀ ਘਟਨਾ ਉਸ ਲੇਡੀ ਨਾਲ ਵਾਪਰੀ ਹੈ, ਜਿਹੜੀ ਸੀ ਐਸ ਐਫ ਦੀ ਮੁਲਾਜ਼ਮ ਹੈ, ਸਬ ਇੰਸਪੈਕਟਰ ਹੈ, ਉੱਥੇ ਵਾਪਰੀ ਹੈ। ਪਰ ਉਸ ਤੋਂ ਬਾਅਦ ਉਹ ਹਾਲੇ ਇਹ ਪਤਾ ਨਹੀਂ ਲੱਗਿਆ ਕਿ ਉਸਨੇ ਥੱਪੜ ਮਾਰਿਆ ਕਿ ਨਹੀਂ ਮਾਰਿਆ। ਵੀਡੀਓ ਫਿਲਮਾਂ ਬੜੀਆਂ ਆਈਆਂ, ਪਰ ਕਿਸੇ ਜਗ੍ਹਾ ਥੱਪੜ ਮਾਰਦੀ ਵੀਡੀਓ ਨਹੀਂ ਆਈ। ਤੇ ਮੈਂ ਸਮਝਦਾ ਵਾਂ ਜਦ ਵੀਡੀਓ ਸਾਹਮਣੇ ਨਹੀਂ ਆਈ ਤੇ ਉਸਨੇ ਬਦਤਮੀਜ਼ੀ ਕੀਤੀ ਹੋਣੀ, ਉਸਨੇ ਉਹਦੀ ਬਦਤਮੀਜ਼ੀ ਸਹਿਣ ਨਹੀਂ ਕੀਤੀ ਹੋਣੀ। ਉਸਨੂੰ ਜਿਹੜੀ ਉਹਦੀ ਮਾਂ ਕਿਸਾਨਾਂ ਦੇ ਮੋਰਚੇ 'ਚ ਬੈਠੀ ਹੋਈ ਸੀ ਔਰ ਇਸਨੇ ਕਿਹਾ ਸੀ ਸੌ ਸੌ ਰੁਪਇਆ ਲੈ ਕੇ ਬੈਠਦੀਆਂ, ਉਹ ਗੱਲ ਸਾਹਮਣੇ ਯਾਦ ਆ ਗਈ। ਪੰਜਾਬੀ ਗੱਲ ਭੁੱਲਦਾ ਤੇ ਹੈ ਨਹੀਂ, ਤਾਂ ਉਸਨੇ ਉਹਦੇ ਗੱਲਾਂ ਦਾ ਜਵਾਬ ਕੜਕਾ ਕੇ ਜ਼ਰੂਰ ਦਿੱਤਾ ਹੋਣਾ ਹੈ, ਜਿਹੜੀ ਕਿ ਪੰਜਾਬੀਆਂ ਦੀ ਫਿਤਰਤ ਹੈ। ਪਰ ਉਸਦਾ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਆਤੰਕਵਾਦ ਫੈਲ ਰਿਹਾ ਹੈ, ਫਲਾਣਾ ਹੋ ਰਿਹਾ, ਢੀਂਗੜਾ ਹੋ ਗਿਆ ਹੈ। ਪੰਜਾਬ ਇੱਕ ਵਾਹਿਦ ਸਟੇਟ ਹੈ, ਵਾਹਿਦ ਸੂਬਾ ਹੈ ਜਿਸ ਦੇ ਵਿੱਚ ਜਿਹੜੀ ਸੱਤ ਸੌ ਅੱਠ ਸੌ ਸਾਲ ਮੁਗਲੀਆ ਹਕੂਮਤ ਚੱਲ ਰਹੀ ਸੀ ਨਾ ਹਿੰਦੁਸਤਾਨ ਦੇ ਵਿੱਚ, ਉਸ ਨੂੰ ਖਤਮ ਕਰਨ ਦੇ ਵਿੱਚ ਸਮੁੱਚੇ ਪੰਜਾਬੀਆਂ ਨੇ ਔਰ ਖਾਸ ਤੌਰ ਤੇ ਸਿੱਖਾਂ ਨੇ ਆਪਣਾ ਯੋਗਦਾਨ ਪਾਇਆ। ਔਰ ਸੌ ਸਾਲਾਂ ਦੇ ਅੰਦਰ ਅੰਦਰ ਇਤਨਾ ਜ਼ੁਲਮ ਕਰਨ ਵਾਲੀ ਹਕੂਮਤ ਜਿਹੜੀ ਸੀ ਨਾ, ਉਹ ਪੰਜਾਬ ਚੋਂ ਗਾਇਬ ਹੋ ਗਈ, ਜਿਹਦੇ 'ਚ ਹਰ ਪੰਜਾਬੀ ਨੇ ਆਪਣਾ ਹਿੱਸਾ ਪਾਇਆ, ਹਰ ਪੰਜਾਬੀ ਨੇ, ਸਿੱਖਾਂ ਨੇ ਖਾਸ ਤੌਰ ਤੇ ਪਾਇਆ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਹਕੂਮਤ ਕੀਤੀ। ਅੰਗਰੇਜ਼ਾਂ ਦੀ ਹਕੂਮਤ ਤੋਂ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਸਿੱਖਾਂ ਦਾ ਤੇ ਪੰਜਾਬੀਆਂ ਦਾ ਰਿਹਾ, ਕਿਸੇ ਹੋਰ ਦਾ ਨਹੀਂ ਰਿਹਾ। ਉਸ ਬਾਰੇ ਇਹਦੇ ਇਹ ਲਫ਼ਜ਼ ਬੋਲਣਾ ਹੈ ਔਰ ਪਾਰਟੀ ਹਾਲੇ ਤੱਕ ਚੁੱਪ ਹੈ, ਉਹਦੇ ਅਗੇਂਸਟ ਐਕਸ਼ਨ ਨਹੀਂ ਲੈ ਰਿਹਾ। ਮੈਂ ਇਹ ਸਮਝਦਾ ਵਾਂ ਕਿ ਇਹ ਪੰਜਾਬੀਆਂ ਦੇ ਤੇ ਖਾਸ ਤੌਰ ਤੇ ਸਿੱਖਾਂ ਦੇ ਖਿਲਾਫ ਬੜੀ ਬੇਇਨਸਾਫੀ ਹੈਗੀ। ਔਰ ਇਹੋ ਜਿਹੀ ਐਮ ਪੀ ਨੂੰ ਜਿਸ ਦੇ ਬਾਰੇ ਊਲ ਜੂਲ ਬੋਲਣਾ ਲੋਕਾਂ ਬਾਰੇ ਇਹਦੀ ਫਿਤਰਤ ਸੀ, ਤੇ ਕੱਲ੍ਹ ਇਹਦੀ ਫਿਤਰਤ ਕਿਸੇ ਇੱਕ ਲੇਡੀ ਕਾਂਸਟੇਬਲ ਨੇ ਜਾਂ ਸਬ ਇੰਸਪੈਕਟਰ ਨੇ ਨਹੀਂ ਸਹੀ, ਕਿਉਂਕਿ ਉਹ ਪੰਜਾਬੀ ਸੀ ਤੇ ਉਸਨੇ ਉਹਦਾ ਜਵਾਬ ਉਸਨੂੰ ਦੇਤਾ ਟਿਕਾ ਕੇ। ਮੇਰੀ ਇਹ ਬੇਨਤੀ ਹੈ ਹਿੰਦੁਸਤਾਨ ਦੀ ਸਰਕਾਰ ਅੱਗੇ ਤੇ ਖਾਸ ਤੌਰ ਤੇ ਬੀਜੇਪੀ ਅੱਗੇ ਕਿ ਇਹਦੇ ਅਗੇਂਸਟ ਐਕਸ਼ਨ ਲਿਆ ਜਾਵੇ। ਪੰਜਾਬੀਆਂ ਦੇ ਜਜ਼ਬਾਤਾਂ ਨਾਲ ਇਹ ਬੇਵਕੂਫ ਲੜਕੀ ਤਾਂ ਬੋਲ ਗਈ, ਪਰ ਤੁਸੀਂ ਅਗਰ ਐਕਸ਼ਨ ਨਾ ਲਿਆ ਤੇ ਅਸੀਂ ਇਹ ਸਮਝਾਂਗੇ ਕਿ ਸਮੁੱਚੇ ਪੰਜਾਬੀਆਂ ਬਾਰੇ ਤੁਹਾਡੀ ਰਾਏ ਇਹੀ ਹੈ, ਜਿਸ ਨੂੰ ਪੰਜਾਬੀ ਕਦੀ ਬਰਦਾਸ਼ਤ ਨਹੀਂ ਕਰਨਗੇ, ਬਿਲਕੁਲ ਨਹੀਂ ਕਰਨਗੇ। ਉਸ ਵਕਤ ਤੁਹਾਨੂੰ ਆਤੰਕਵਾਦੀ ਯਾਦ ਨਹੀਂ ਆਏ ਜਦ ਅਸੀਂ ਆਪਣੀ ਹਿੱਕ ਤੇ ਡਾਂਗਾਂ ਗੋਲੀਆਂ ਖਾ ਕੇ ਹਿੰਦੁਸਤਾਨ ਆਜ਼ਾਦ ਕਰਾਇਆ। ਅੱਜ ਤੁਸੀਂ ਆਜ਼ਾਦ ਹੋਣ ਤੋਂ ਬਾਅਦ ਸਾਡੇ ਇਹਨਾਂ ਖੂਬੀਆਂ ਨੂੰ ਖਾਮੀਆਂ 'ਚ ਕੱਢ ਰਹੇ ਹੋ। ਬੜਾ ਅਫਸੋਸ ਹੈ। ਮੈਨੂੰ ਉਮੀਦ ਹੈ ਕਿ ਮੌਜੂਦਾ ਬੀਜੇਪੀ ਦੀ ਸਰਕਾਰ ਇਸ ਤੇ ਐਕਸ਼ਨ ਲਵੇਗੀ, ਬੀਜੇਪੀ ਦੀ ਪਾਰਟੀ ਇਸ ਤੇ ਐਕਸ਼ਨ ਲਵੇਗੀ ਔਰ ਮੈਂ ਚਾਹਾਂਗਾ ਸਮੁੱਚੇ ਪੰਜਾਬੀ ਇਸ ਲੜਕੀ ਦਾ ਮਾਣ ਸਤਿਕਾਰ ਕਰਨ, ਗਾਰਡ ਆਫ ਆਨਰ ਦੇਣ, ਜਿਸ ਨੇ ਆਪਣੇ ਪੰਜਾਬੀ ਹੋਣ ਦਾ ਪੂਰਾ ਸਬੂਤ ਦਿੱਤਾ ਹੈ। ਔਰ ਇਹ ਗੱਲ ਕਹਿਣਾ ਚਾਹੁੰਦਾ ਵੀ ਕਿਸੇ ਕਾਸਟ ਵੀ ਪੰਜਾਬੀ ਆਪਣੇ ਵਿਰੁੱਧ ਬੋਲੀ ਹੋਈ ਭਾਸ਼ਾ ਨੂੰ ਕਦੀ ਸਵੀਕਾਰ ਨਹੀਂ ਕਰਦਾ। ਅੰਤ ਵਿੱਚ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਾਂਗਾ ਕਿ ਜੇ ਸੀ I S F ਨੇ ਉਸ ਨੂੰ ਨੌਕਰੀ ਤੋਂ ਕੱਢਿਆ ਤਾਂ ਉਹ ਅੱਜ ਹੀ ਐਲਾਨ ਕਰ ਦੇਣ ਕਿ ਜੇ ਇਸ ਦੇ ਉੱਤੇ ਕੋਈ ਐਕਸ਼ਨ ਲਿਆ ਗਿਆ ਤੇ ਮੈਂ ਇਸ ਨੂੰ ਫੌਰਨ ਪੰਜਾਬ ਪੁਲਿਸ ਵਿੱਚ ਇਹਦਾ ਬਣਦਾ ਮਾਣ ਸਤਿਕਾਰ ਦੇ ਕੇ ਜੋ ਪੰਜਾਬੀਅਤ ਨੂੰ ਇਸਨੇ ਮਾਣ ਸਤਿਕਾਰ ਰੱਖਿਆ, ਉਹਦੇ ਇਵਜ਼ ਵਿੱਚ ਨੂੰ ਪੰਜਾਬ ਪੁਲਿਸ ਵਿੱਚ ਨੌਕਰੀ ਦਿਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।